ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਵ ਜਾਣੀ ਕਿ ਇੰਦਰ ਮਿੰਦੋ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ ਤੇ ਉਹ ਮਿੰਦੋ ਕਰਕੇ ਹੀ ਕਿਰਨ ਕੇ ਘਰ ਆਇਆ ਹੁੰਦਾ ਏ ਤੇ ਉਸਦੀ ਮਿੰਦੋ ਦੇ ਨਾਲ ਕਿਵੇਂ ਮੁਲਾਕਾਤ ਹੁੰਦੀ ਆ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਦੇਖਿਆ ਹੈ ਕਿ ਜਦੋਂ ਇੰਦਰ ਆਉਂਦਾ ਹੈ ਤੇ ਕਿਰਨ ਨੂੰ ਕਾਫੀ ਖੁਸ਼ੀ ਹੁੰਦੀ ਆ, ਉਹਦਾ ਦਿਓਰ ਲੱਗਦਾ ਏ, ਜਾਣੀ ਕਿ ਭੂਆ ਦਾ ਮੁੰਡਾ। ਪਰ ਉੱਥੇ ਨਵੀ ਨੂੰ ਬੜਾ ਦੁੱਖ ਹੁੰਦਾ ਏ ਤੇ ਇੰਦਰ ਇੱਥੇ ਕਿਹੜੀ ਗੱਲੋਂ ਆਇਆ ਹੁੰਦਾ ਏ ਤੇ ਇੰਦਰ ਨੂੰ ਕਿਰਨ ਬਾਰੇ ਸਾਰਾ ਕੁਝ ਪਹਿਲਾਂ ਹੀ ਪਤਾ ਹੁੰਦਾ, ਉਸਦੇ ਪਿਤਾ ਜੀ ਦੀ ਡੈਥ ਹੋ ਗਈ ਤੇ ਉਹ ਫੌਜੀ ਦੀ ਧੀ ਆ। ਤਦ ਹੀ ਉਹ ਘਰ ਆਉਂਦਾ ਹੈ ਤੇ ਆਉਂਦਿਆਂ ਹੀ ਅਖਬਾਰ ਤੋਂ ਰਿਸ਼ਤਾ ਵੀ ਵੇਖਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਕੋਈ ਮੰਗਲੀਕ ਕੁੜੀ ਮਿਲ ਜਾਏ। ਸੋ ਉਹ ਗੱਲ ਕਰ ਰਿਹਾ ਹੁੰਦਾ ਹੈ ਕਿਰਨ ਦੇ ਸਾਹਮਣੇ ਤੇ ਕਿਰਨ ਸ਼ਾਇਦ ਗੱਲ ਕਰ ਲਵੇ ਕਿਉਂਕਿ ਮਿੰਦੋ ਵੀ ਮੰਗਲੀਕ ਆ ਤੇ ਇਹਨਾਂ ਦੋਵਾਂ ਦਾ ਰਿਸ਼ਤਾ ਫੇਰ ਹੀ ਜੁੜਨਾ ਹੈ। ਮਿੰਦੋ ਲਈ ਵੀ ਮੁੰਡਾ ਨਹੀਂ ਲੱਭ ਰਿਹਾ ਹੁੰਦਾ ਸੀ। ਉਸਦੇ ਪਿਤਾ ਜੀ ਨੇ ਕਾਫੀ ਟਾਈਮ ਤੋਂ ਇਹ ਜ਼ੋਰ ਲਾਇਆ ਸੀ ਕਿ ਮਿੰਦੋ ਦਾ ਰਿਸ਼ਤਾ ਹੋ ਜਾਏ, ਪਰ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਹੁਣ ਮਿੰਦੋ ਦੀ ਜ਼ਿੰਦਗੀ ਵਿੱਚ ਜਿਵੇਂ ਇੰਦਰ ਆਉਂਦਾ ਹੈ ਤੇ ਉਹ ਕਿਰਨ ਦੇ ਥਰੂ ਹੀ ਆਪਣਾ ਰਿਸ਼ਤਾ ਕਰਾਉਣਾ ਚਾਹੁੰਦਾ ਹੈ ਤੇ ਇਹ ਵੀ ਚਾਹੁੰਦਾ ਹੈ ਕਿ ਕਿਸੇ ਨੂੰ ਪਤਾ ਵੀ ਨਾ ਲੱਗੇ ਕਿ ਮੈਂ ਇਹਨਾਂ ਦੀ ਫੈਮਿਲੀ ਬਾਰੇ ਜਾਣਦਾ ਹੈ ਤੇ ਮਿੰਦੋ ਨੂੰ ਉਹ ਸ਼ੁਰੂ ਤੋਂ ਲਾਈਕ ਕਰਦਾ ਸੀ। ਪਰ ਇਹ ਗੱਲ ਦਾ ਮਿੰਦੋ ਨੂੰ ਵੀ ਬਿਲਕੁਲ ਨਹੀਂ ਪਤਾ ਹੁੰਦਾ ਕਿ ਇੰਦਰ ਮੈਨੂੰ ਪਹਿਲਾਂ ਤੋਂ ਜਾਣਦਾ ਹੈ। ਸੋ ਇਹ ਸਾਰੀ ਜਾਣਕਾਰੀ ਤੋਂ ਬਾਅਦ ਜਦ ਇੰਦਰ ਆਪਣੀ ਭੂਆ ਦੇ ਘਰ ਆਉਂਦਾ ਹੈ ਤੇ ਉੱਥੇ ਕਿਰਨ ਨੂੰ ਉਹ ਕਿਰਨ ਦੇ ਸੁਭਾਅ ਦਾ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬਹੁਤ ਚੰਗੀ ਹੈ ਤੇ ਗਗਨ ਇਸ ਨੂੰ ਤੰਗ ਕਰਦਾ ਹੈ। ਸੋ ਪਹਿਲਾਂ ਤਾਂ ਉਹ ਘਰ ਦੇ ਮਾਹੌਲ ਵੇਖਦਾ ਰਹਿੰਦਾ ਹੈ। ਜਦ ਗਗਨ ਕਿਰਨ ਨੂੰ ਕਾਫੀ ਡਾਂਟ ਰਿਹਾ ਹੁੰਦਾ ਹੈ ਤੇ ਉੱਥੇ ਇੰਦਰ ਨੂੰ ਬੜਾ ਗੁੱਸਾ ਲੱਗਦਾ। ਉਹ ਸਿਰਫ ਸਮਝਾਉਣ ਲਈ ਹੀ ਗੱਲ ਕਰਦਾ ਹੈ ਤੇ ਗਗਨ ਨੂੰ ਬੜਾ ਗੁੱਸਾ ਚੜ੍ਹਦਾ ਹੈ ਤੇ ਉਹ ਇੰਦਰ ਦੀਆਂ ਗੱਲਾਂ ਦਾ ਗੁੱਸਾ ਕਰਕੇ ਉੱਥੋਂ ਚਲਾ ਜਾਂਦਾ ਹੈ। ਬਾਅਦ ਵਿੱਚ ਰਹਿੰਦਾ ਖੁੰਦਾ ਨਵੀਂ ਉਹਦਾ ਬ੍ਰੇਨ ਵਾਸ਼ ਕਰ ਦਿੰਦੀ ਆ ਗਗਨ ਦਾ, ਕਿਉਂਕਿ ਉਹ ਉਸਦੇ ਮਨ ਵਿੱਚ ਇਹੋ ਜਿਹੀਆਂ ਗੱਲਾਂ ਪਾ ਦਿੰਦੀ ਆ ਜਿਸ ਕਰਕੇ ਉਹ ਇੰਦਰ ਦੇ ਨਾਲ ਨਫ਼ਰਤ ਜਿਹੀ ਕਰਨ ਲੱਗ ਜਾਂਦਾ ਹੈ। ਉਹ ਸੋਚਦਾ ਹੈ ਕਿ ਉਹ ਮੇਰੇ ਘਰਦਿਆਂ ਨੂੰ ਭੜਕਾ ਰਿਹਾ ਹੈ ਤੇ ਆਪਣੀ ਜਗ੍ਹਾ ਬਣਾਉਣੀ ਚਾਹ ਰਿਹਾ ਹੈ, ਪਰ ਉਹ ਆਪਣੇ ਘਰਦਿਆਂ ਦੇ ਨਾਲ ਪਿਆਰ ਕਰਦਾ ਹੈ ਤੇ ਉਹ ਸਾਰਿਆਂ ਲਈ ਉਹਦਾ ਸੁਭਾਅ ਇੱਕੋ ਜਿਹਾ ਹੈ। ਪਰ ਇਹ ਗੱਲ ਗਗਨ ਨਵੀਂ ਦੇ ਪਿੱਛੇ ਲੱਗ ਕੇ ਸੋਚਣ ਲੱਗ ਪੈਂਦਾ। ਪਹਿਲਾਂ ਤਾਂ ਉਸਨੂੰ ਇਹੋ ਜਿਹੀਆਂ ਗੱਲਾਂ ਦਾ ਕੋਈ ਪਤਾ ਨਹੀਂ ਹੁੰਦਾ, ਪਰ ਨਵੀਂ ਆਪਣਾ ਬਦਲਾ ਲੈਣਾ ਚਾਹੁੰਦੀ ਆ ਕਿਉਂਕਿ ਨਵੀਂ ਨੂੰ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਚਦਾ ਹੈ ਕਿ ਇਹ ਛੋਟੀ, ਇਹਨੂੰ ਸਮਝ ਨਹੀਂ ਹੈਗੀ, ਚੱਲ ਮੈਂ ਇਸ ਨੂੰ ਸਮਝਾ ਦਿੰਦਾ ਸੀ ਤੇ ਸਮਝ ਜਾਵੇ। ਉਹ ਇੱਕ ਭੈਣ ਦੀ ਤਰ੍ਹਾਂ ਉਸਦੇ ਬਾਰੇ ਸੋਚਦਾ ਹੈ, ਪਰ ਨਵੀਂ ਇਹ ਗੱਲਾਂ ਦਾ ਗੁੱਸਾ ਕਰਦੀ ਆ। ਉਹ ਸੋਚਦੀ ਹੈ ਕਿ ਇਹ ਮੈਨੂੰ ਸਮਝਾ ਰਿਹਾ ਹੈ ਤੇ ਮੈਨੂੰ ਲਾ ਲਾ ਕੇ ਗੱਲਾਂ ਕਰ ਰਿਹਾ, ਇੱਥੇ ਰਹਿ ਰਹੀ, ਇਹਦੇ ਬਾਰੇ ਬੋਲ ਰਿਹਾ। ਇਸ ਕਰਕੇ ਉਹ ਚਾਹੁੰਦੀ ਆ ਕਿ ਇਹ ਇੱਥੋਂ ਚਲਾ ਜਾਵੇ ਕਿ ਜਿਹੜਾ ਮੇਰੀਆਂ ਹਰ ਗੱਲ ਵਿੱਚ ਮੇਰੀ ਟੋਕਾ ਟਕਾਈ ਕਰਦਾ ਹੈ ਤੇ ਮੈਨੂੰ ਕੰਮ ਵੀ ਦੱਸਦਾ ਹੈ, ਕਿਉਂਕਿ ਹਰ ਕੰਮ ਨਵੀਂ ਕਿਰਨ ਨੂੰ ਆਰਡਰ ਦੇ ਦਿੰਦੀ ਆ। ਕਿਰਨ ਚਾਹ ਵੀ ਬਣਾਉਂਦੀ, ਰੋਟੀ ਵੀ ਬਣਾਉਂਦੀ ਤੇ ਆਪ ਨਵੀਂ ਕੁਛ ਨਹੀਂ ਕਰਦੀ। ਪਰ ਜਿੱਦਣ ਦਾ ਇੰਦਰ ਆਇਆ ਹੈ, ਇੰਦਰ ਸਾਰੀਆਂ ਗੱਲਾਂ ਉਸਨੂੰ ਕਹਿੰਦਾ, ਜਿਹੜਾ ਕੋਈ ਕੰਮ ਹੋਵੇ ਉਹ ਕਹਿ ਦਿੰਦਾ ਤੂੰ ਕਰ, ਉਹ ਨਹੀਂ ਕਰੇਗੀ। ਤੇ ਇਸ ਕਰਕੇ ਉਹਨੂੰ ਬੜੀ ਖਿਝ ਚੜੀ ਹੋਈ ਸੀ ਤੇ ਉਹ ਸੋਚ ਰਹੀ ਵੀ ਹੁਣ ਇਸਦਾ ਹੱਲ ਤਾਂ ਕੋਈ ਨਹੀਂ ਹੈਗਾ, ਕਿਉਂਕਿ ਉਸਦੀ ਮੰਮੀ ਵੀ ਇੰਦਰ ਦੇ ਪਿੱਛੇ ਲੱਗੀ ਹੋਈ ਦਿਖ ਰਹੀ ਸੀ ਉਸਨੂੰ।
ਯਾਨੀ ਕਿ ਨਵੀ ਦੀ ਮੰਮੀ ਨੂੰ ਪਤਾ ਹੈ ਕਿ ਇੰਦਰ ਬਹੁਤ ਚੰਗਾ ਮੁੰਡਾ ਹੈ, ਪਰ ਇਹ ਗੱਲ ਨਵੀ ਨਹੀਂ ਸਮਝਦੀ, ਇਸ ਕਰਕੇ ਉਹ ਸਾਰਿਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਤਾਂ ਇਸ ਦੀਆਂ ਗੱਲਾਂ ਵਿੱਚ ਕਿਸੇ ਨੇ ਆਉਣਾ ਨਹੀਂ, ਇਸ ਕਰਕੇ ਆਪਣੇ ਭਰਾ ਗਗਨ ਨੂੰ ਹੀ ਉਹ ਸਿਖਾ ਲੈਂਦੀ ਆ। ਸੋ ਹੁਣ ਆਪਾਂ ਦੇਖਦੇ ਹਾਂ ਕਿ ਗਗਨ ਇੰਦਰ ਨੂੰ ਕੀ ਕਹਿੰਦਾ ਹੈ, ਘਰੋਂ ਜਾਣ ਲਈ ਕਹਿੰਦਾ ਹੈ ਜਾਂ ਰਹਿਣ ਲਈ, ਕਿ ਉਸਦੇ ਦਿਮਾਗ ਵਿੱਚ ਚੱਲ ਰਿਹਾ ਹੈ ਕਿ ਇੰਦਰ ਇਸ ਘਰ ਵਿੱਚ ਜਗ੍ਹਾ ਬਣਾ ਰਿਹਾ ਹੈ, ਪਰ ਕਿਰਨ ਨੂੰ ਇੰਦਰ ਬਹੁਤ ਵਧੀਆ ਲੱਗਦਾ ਹੈ ਤੇ ਉਹ ਦਿਮਾਗ ਵਿੱਚ ਸੋਚਣ ਲੱਗ ਜਾਂਦੀ ਹੈ ਕਿ ਮਿੰਦੋ ਦਾ ਰਿਸ਼ਤਾ ਇੰਦਰ ਦੇ ਨਾਲ ਹੋ ਜਾਵੇ। ਸੋ ਦੇਖਾਂਗੇ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।